ਦੱਬ ਕੇ ਵਜਾ ਬਾਬਾ, ਦੱਬ ਕੇ।
ਲੈ, ਖੁਸ਼ ਖੁਸ਼ ਹੈ?
ਖੁਸ਼ ਹਾਂ।
ਚਲੋ।
ਆਟਾ ਪਾਵਾਂ ਕਿ ਹੁਣ ਕੀ?
ਬਸ ਆਟਾ ਪਾ ਦੇ।
ਨਾ ਬੋਲ ਹੁਣ, ਹੁਣ ਨੀਵੀਂ ਜਿਹੀ ਪਾ ਕੇ ਬੈਠਿਆਂਗਾ। ਜਦੋਂ ਤੇਰਾ ਕੋਈ ਲੱਲਾ ਖੱਖਾ ਹੀ ਨਹੀਂ, ਉਹ ਫੋਨ ਕਰਕੇ ਤੈਨੂੰ ਕਿਉਂ ਕਹਿੰਦੀ ਆ? ਦੱਸੀਂ ਮਾੜਾ ਜਿਹਾ ਮੈਨੂੰ।
ਹੁਣ ਕੀ ਸੁਆਹ ਬੋਲੂਗਾ? ਹੁਣ ਨਿਕਲੂ ਇਹਦੀ ਜ਼ੁਬਾਨ। ਇਹ ਤਾਂ ਫੋਨ ਤੇ ਚਬਰ ਚਬਰ ਉਹਦੇ ਨਾਲ ਹੀ ਗੱਲਾਂ ਕਰਨ ਜੋਗਾ।
ਹੁਣ ਗੂੰਗਾ ਗੁੜ ਖਾ ਜਾਂਦਾਗਾ।
ਮੈਨੂੰ ਕਹਿੰਦੀ, ਕਹਿੰਦੀ ਭਾਗੂ ਨੂੰ ਸੁਨੇਹਾ ਲਾ ਦਿਓ ਵੀ ਮੇਰੇ ਘਰ ਦੇ ਦੂਜਾ ਵਿਆਹ ਕਰਨ ਲੱਗੇ ਨੇ। ਵੀ ਦੱਸ, ਹੁਣ ਤੇਰਾ ਲੱਲਾ ਨਹੀਂ ਖੱਖਾ ਨਹੀਂ ਇੱਥੇ।
ਨਾ ਇਹ ਕੀ ਮਿਰਜ਼ਾ ਗਾ ਵੀ ਇਹਦਾ ਵੀ ਛੇਤੀ ਇਹਨੂੰ ਸੁਨੇਹਾ ਲਾ ਦਿਓ, ਇਹ ਬੱਕੀ ਲੈ ਕੇ ਜਾਊਗਾ।
ਮਾਸੀ, ਇਹਨੇ ਸਾਰੀ ਉਮਰ ਆਹੀ ਕਰਤੂਤ ਕਰੀ ਇਹਨੇ, ਸਾਰੀ ਉਮਰ।
ਤੋਂ ਵੀ ਉੱਤੇ ਆ।
ਮੈਨੂੰ ਐ ਦੱਸ ਭਲਾ, ਮੇਰਾ ਕੋਈ ਜਦੋਂ ਗੱਲਬਾਤ ਹੁੰਦੀ ਨਹੀਂ ਜੱਸੇ, ਕਿਉਂ ਮੈਨੂੰ ਬਦਨਾਮ ਕਰੀ
ਫਿਰ ਫੋਨ ਕਿਉਂ ਕਰਦੀ ਆ ਉਹ? ਘਰ ਵਾਲੇ ਨੂੰ ਫੋਨ ਕਰਦੀ ਆ।
ਮੈਨੂੰ ਕੀ ਪਤਾ ਭਾਈ ਕਿਉਂ ਕਰਦੀ ਆ ਫੋਨ।
ਕਿਉਂ ਕਿਹਾ ਉਸਨੇ ਕਿ ਭਾਗੂ ਨੂੰ ਸੁਨੇਹਾ ਲਾ ਦਿਓ?
ਮੋਹ ਆਉਂਦਾ ਹੋਣਾ।
ਵਗ ਜਾ, ਨਿਕਲ ਕੇ ਵਗ ਜਾ, ਜਿੱਥੇ ਮਰਜ਼ੀ ਜਾ, ਸਾਡੇ ਨਾਲ ਤੇਰਾ ਕੀ ਹੈਗਾ? ਪਹਿਲਾਂ ਸਾਡੇ ਸੁਰਮਾ ਪਾ ਕੇ ਬਾਗੀ 15 ਲੱਖ ਦਾ।
ਪਹਿਲਾਂ 15 ਲੱਖ ਦਾ ਹਿਸਾਬ ਨਹੀਂ ਹੋਇਆ, ਹੁਣ ਜੇ ਲਿਆਇਆ, ਹੁਣ ਮੈਨੂੰ ਲੱਗਦਾ ਘਰ ਜ਼ਮੀਨ ਵੇਚ ਜੂ।
ਲੱਛਣ ਹੀ ਮਾੜੇ ਨੇ ਇਹਦੇ।
ਖੰਭ ਜਿਹਾ ਦੇਖ ਬਣਾਇਆ ਵੀ, ਖੰਭ ਜਿਹਾ ਦੇਖ, ਖੰਭ ਜਿਹਾ ਬਣਾਇਆ ਨੇ ਹੱਥ ਤੇ। ਇਹਦੀ ਉਮਰ ਇਹੋ ਜਿਹਾ ਕੁਛ ਕਰਨ ਵਾਲੀ?
ਆ ਵੀ ਤਾਂ ਲੰਡਰ ਆ।
ਹਾਂ।
ਆ ਕਿਹੜਾ ਘੱਟ ਆ?
ਜੇ ਟੱਟੂ ਟੁੱਟੂ ਬਣਾਇਆ, ਮੈਨੂੰ ਸਭ ਪਤਾ ਇਹਨਾਂ ਬਾਰੇ, ਜਿਹੜਾ ਲੱਛਣ ਕਰਦਾ ਫਿਰਦਾ ਇਹ।
ਮਾਇਆ ਜੀ, ਇਹ ਤਾਂ ਮੈਂ ਜਵਾਨੀ ਵੇਲੇ ਬਣਾਇਆ ਹੋਇਆ, ਮੈਂ ਤਾਂ ਪੱਟ ਤੇ ਮੋਰਨੀ ਬਣਾਈ ਹੋਈ ਇੱਕ।
ਉਹ ਬੱਸ ਕਰ ਤੂੰ, ਬੱਸ ਕਰ, ਹੁਣ ਪੱਟ ਵਾਲੀ ਮੋਰਨੀ ਨਾ ਦਿਖਾਉਣ ਵਗ ਜੀਂ, ਬੱਸ।
ਇਹੋ ਜਿਹਾ ਹੀ ਕੰਜਰਖਾਨਾ ਉਹਨੇ ਕੀਤਾ ਹੋਇਆ, ਇਹਨੇ ਇਹੋ ਜਿਹਾ ਹੀ ਕੀਤਾ ਹੋਇਆ ਵਾ।
ਸਾਰੀ ਉਮਰ ਇਹਨੇ ਆਹੀ ਕਰਤੂਤ ਕਰੀ ਆ ਮਾਸੀ, ਸਾਰੀ ਉਮਰ।
ਪਤਾ ਭਾਈ ਦਿਸੀ
ਕੰਮ ਨਹੀਂ ਕਰਿਆ?
ਕੀ ਕੰਮ ਕਰਿਆ ਤੈਂ?
ਕੋਈ ਕੰਮ ਨਹੀਂ ਕਰਿਆ।
ਕਿਹੜੇ ਟਿੱਬੇ ਢੋਤੇ ਤੇ, ਦੱਸੀਂ ਮਾੜਾ ਜਿਹਾ, ਕੀ ਕੰਮ ਕਰਿਆ ਦੱਸ?
ਤੂੰ ਹੀ ਐਡਾ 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 ਹੋ ਗਿਆ।
ਤੈਂ ਕਰਿਆ ਮੈਨੂੰ?
ਚੱਕ ਚੱਕ ਕੇ ਪਾਲਿਆ ਤੈਨੂੰ ਮੈਂ।
ਆ ਤੈਂ ਪਾਲਿਆ, ਚੱਕ ਚੱਕ ਕੇ ਮਰੀ ਜਾਨਾਗਾ।
ਜੇ ਭਾਈ
ਜਿੱਦਣ ਦੀ ਸੁਰਤ ਸਾਂਭਲੀ ਐ, ਮੈਂ ਕਬੀਲਦਾਰੀ ਚਲਾਉਂਦਾ ਰਿਹਾ ਇਹ ਘਰ ਦੀ।
ਨਹੀਂ।
ਆਪ ਤਾਂ ਖਾ ਲਿਆ ਪੀ ਲਿਆ, ਹੱਗ ਲਿਆ, ਇਹਨੂੰ ਤਿੰਨ ਕੰਮ ਆਉਂਦੇ ਨੇ ਬਸ।
15 ਲੱਖ ਉਹ ਕਰਤਾ, ਖੂਹ ਖਾਤੇ ਪਾਤਾ ਨਾ।
ਦੇਖ ਲੈ। ਦੇਖ ਲੈ ਮਾਸੀ, ਚਾਹ ਕਿੱਥੇ ਗੇਰੀ ਆ? ਅਕਲ ਹੈਗੀ?
ਰਹਿ ਰਹਿ ਮਤੇ ਹੁੰਦੇ ਨੇ, ਰਹਿ ਰਹਿ ਮਤੇ।
ਕਿ ਮੈਂ ਹੁਣ ਚਾਹ ਵੀ ਉਹ ਥੱਲੇ ਪਈ ਪੌਣ ਜੀ ਸੀ, ਚਾਹ ਨਹੀਂ ਮੇਰੇ ਲੱਗਦੀ ਅੰਦਰ ਕਰੀ।
ਮਿੱਠੇ ਵਾਲੀ ਚਾਹ ਹੁਣ ਤੇ ਮੱਖੀਆਂ ਆਉਣਗੀਆਂ।
ਮੇਰੀ ਗੱਲ ਸੁਣ।
ਸਿਆਣਾ ਬਿਆਣਾ ਗਾ ਜਮੀ।
ਉਹਨੇ ਤਾਂ ਜਿਹੜਾ ਫੋਨ ਕਰਤਾ ਕਰਤਾ, ਜੇ ਤੂੰ ਘਰ ਤੋਂ ਬਾਹਰ ਗਿਆ, ਨਰੇ ਤੇਰੇ ਮੈਂ ਕੁੱਟੂੰਗਾ।
ਮੈਨੂੰ ਕੀ ਲੋੜ ਆ ਬਾਈ, ਮੈਨੂੰ ਤਾਂ ਤੀਵੀਆਂ ਤੋਂ ਹੀ ਯਕੀਨ ਉੱਠਿਆ ਪਿਆ ਹੈ। ਮੈਂ ਤਾਂ ਤੈਨੂੰ ਵੀ ਕਹਿਣਾ ਬਚ ਕੇ ਰਿਹਾ ਕਰ ਤੀਵੀਂ ਜਾਤ ਤੋਂ।
ਤੂੰ ਰਹਿਣ ਦੇ, ਤੂੰ ਰਹਿਣ ਦੇ। ਚੰਗਾ।
ਇਹ ਬਚਿਆ ਹੋਇਆ ਹੀ ਤੀਵੀਂ ਕਰਕੇ ਆ, ਤੂੰ ਤਾਂ ਕਦ ਦਾ ਤੇ ਠੁੱਠਾ ਫੜਾ ਦਿੰਦਾ।
ਤੇਰੇ ਮਗਰ ਲੱਗੇ ਹੁੰਦੇ ਨਾ।
ਸ਼ਾਬਾਸ਼, ਸ਼ਾਬਾਸ਼।
ਆ ਵੇਚ ਦਿੰਦੇ ਸੀ ਘਰ ਵੀ।
ਉੱਥੇ ਵਕੀਲ ਲੱਗੀ ਹੋਈ ਵੀ।
ਇਹਨੂੰ ਬੋਲਣ ਦੀ ਲੋੜ ਨਹੀਂ ਓਏ।
ਤੂੰ ਦਿੰਨੀ ਐ ਬਚਾਉਣੀ ਐ ਇਹਨੂੰ, ਹੈ?
ਪਹਿਲਾਂ ਤਾਂ ਇਹਨੇ ਸਾਰੀ ਉਮਰ ਇਹਦੇ ਅੱਗ ਲੱਗੀ ਰਹੀ, ਮੈਨੂੰ ਤੀਵੀਂ ਨਹੀਂ ਜੁੜਦੀ, ਮੈਨੂੰ ਤੀਵੀਂ ਨਹੀਂ ਜੁੜਦੀ। ਜੇ ਤੀਵੀਂ ਜੁੜੀ, ਆਹ ਦੇਖ ਲੈ, ਆ ਪਾਤਾ ਸੁਰਮਾ ਸਾਡੇ।
ਗੱਲ ਸੁਣ ਲੈ ਓਏ, ਫਿਰ ਤੂੰ ਕਹੇਂਗਾ ਬੋਲਦਾ ਹੈ।
ਹਾਂ, ਬੋਲ।
ਜੇ ਤੂੰ ਤੀਵੀਂ ਜੋੜਨਾ, ਤੂੰ ਜੋੜ ਦਿੰਦਾ, ਤੇਰੇ ਸੱਤ ਸਾਲੀਆਂ ਤੀ, ਇੱਕ ਦਾ ਵੀ ਤਾਂ ਰਿਸ਼ਤਾ ਨਹੀਂ ਕਰਾਇਆ, ਇਹ ਹਿੰਮਤ ਨਹੀਂ ਕਰੀ।
ਸੱਤ ਸਾਲੀਆਂ
ਤੇਰੀ ਆਂਦੀ ਆ ਉਸੇ ਨਾਲ
ਓ ਭਾਈ, ਤੇਰੀਆਂ
ਤੈਨੂੰ
ਤਾਂ ਤੂੰ
ਸੱਤ
ਜ਼ਮੀਨ ਦਿੰਦੀ ਸੀ
ਭਜਾ ਦਿੰਦਾ।
ਸਾਲੀਆਂ ਉਹ।
ਜ਼ਮੀਨ ਵੀ ਜ਼ਮੀਨ ਵਗ ਜੂ ਮੇਰੀ।
ਬਸ ਸੱਤ ਸਾਲੀਆਂ ਦੀ
ਵੇ ਭਾਈ, ਤੇਰੀਆਂ ਸੱਤ ਸਾਲੀਆਂ, ਤੂੰ ਤੇਰੇ ਲੱਛਣ ਵੀ ਤਾਂ ਹੋਣ ਚੱਜ ਦੇ।
ਇੱਕ ਨੂੰ ਤਾਂ ਕਰਿਆ ਕਰੇ ਆ ਜਾ, ਮੈਨੂੰ ਮਣਕਾ ਲਾਉਣਾ ਆਉਂਦਾ, ਅੰਦਰ ਬਾੜ ਲਿਆ ਕਰੇ ਤੇ ਪਤਾ ਨਹੀਂ ਕੀ ਕੁਛ ਕਰਦਾ ਤੀ ਐ, ਮੈਂ ਤਾਂ ਹੋਰ ਸੁਣੂਗਾ।
ਓਏ ਮਣਕਾ, ਮੇਰੀ ਗੱਲ ਸੁਣਿਆ, ਮੈਂ ਮਣਕਾ ਕੋਈ ਮਾੜੀ ਚੀਜ਼ ਨਹੀਂ ਹੈਗੀ ਤੀ, ਸੱਪ ਨੇ ਮੂੰਹ ਲਾਤਾ ਸੀ।
ਬੈਠੀ ਐ ਇੱਥੇ ਪ੍ਰੀਤ ਆ, ਨਹੀਂ ਦੱਸ ਦਿੰਦਾ ਤੈਨੂੰ ਮੈਂ।
ਮੈਂ ਕਿਹਾ ਮੇਰੇ ਕੋਲੇ ਮਣਕਾ ਪਿਆ, ਉਦੋਂ ਪੁਰਾਣੇ ਸਮੇਂ 'ਚ ਮਣਕਾ ਲਾ ਦਿੰਦੇ ਸੀ, ਬਾਪੂ ਵੇਲੇ ਦਾ ਪਿਆ ਸੀ।
ਕਿਹੜਾ ਮਣਕਾ ਤੇਰੇ ਲਵੇ? ਕਿਹੜਾ ਜੋਗੀਆਂ ਤੂੰ? ਦੱਸੀ ਮਾੜਾ ਜਿਹਾ।
ਤੇਰੇ ਲੱਛਣਾਂ ਕਰਕੇ ਮੇਰੀਆਂ ਭੈਣਾਂ ਆਣਾ ਬੰਦ ਕਰਤੀਆਂ।
ਕਿਹੜਾ ਤਾਂ ਪਦਮ ਪਾਲ ਰੱਖਿਆ ਹੈ?
ਮੇਰੇ ਲੱਛਣਾਂ ਕਰਕੇ ਕਾਹਨੂੰ ਆਉਣਾ ਬੰਦ ਕਰੇ ਨੇ? ਤੁਹਾਡੇ ਲੱਛਣ ਮਾੜੇ ਦੀ ਭਾਈ।
ਕੋਈ ਸਾਡਾ ਰਿਸ਼ਤੇਦਾਰ ਨਹੀਂ ਸਾਡੇ ਨਾਲ ਵਰਤਦਾ।
ਅਗਲੀ ਆਸ ਬੰਦ ਕਰਕੇ ਆਉਂਦੀ ਤੀ ਵੀ ਚੱਲ ਮਾੜਾ ਮੋਟਾ ਭਾਈ ਭਾਗੂ ਭਾਗ ਸਿਆ ਉਹਨਾਂ ਰਿਸ਼ਤਾ ਰੁਸ਼ਤਾ ਜੁੜ ਜੇ ਵੀ 3 4 3.5 ਕਿੱਲੇ ਜ਼ਮੀਨ ਦੇ ਆ ਜਾਣਗੇ ਹਿੱਸੇ ਵੇ।
ਤੂੰ ਕੀ ਕੀ ਤਰਾਈਆਂ ਮਾਰੀ ਜਾਂਦਾ ਓਏ?
ਗਾਣਾ ਲਿਖਦਾ ਮੈਂ ਜੀਜਾ।
ਬਸ ਇਹਨੂੰ ਗਾਣਿਆਂ ਤੋਂ ਬੇਲਦੀ, ਕੋਈ ਕੰਮ ਕੁੰਮ ਕਰ ਲਿਆ ਕਰੋ।
ਭੈਣ ਦਾ ਖਸਮਾ, ਸਾਡੇ ਟੱਬਰ ਤੇ ਨਾ
ਸੁਣਾਵਾਂ?
ਚੱਲ ਜੱਸ, ਤੈਨੂੰ ਕਾਹਨੂੰ ਬੋਲੀ
ਲਿਖਦੀ ਕਿਤੇ।
ਨਾ ਸੁਣਾਵਾਂ?
ਜਾਣਾ ਵਿਚਾਰੇ ਨੂੰ।
ਹਾਏ, ਸੁਣਾ ਪੁੱਤ, ਸੁਣਾ।
ਬੀਬੀ ਆ ਦੇਖ, ਦੁਨੀਆ ਮਤਲਬ ਦੀ ਲੈ ਜਾਂਦੀ ਆ ਫਾਇਦੇ, ਬਾਹਲਾ ਮਿੱਠਾ ਨਹੀਂ ਚੱਲੀਦਾ, ਦੁਨੀਆ ਖਾ ਜਾਂਦੀ ਆ ਭੋਲੇ ਬੰਦਿਆਂ ਨੂੰ।
ਹਾਂ। ਹਾਂ।
ਇੱਥੇ ਆਪਦਾ ਮਤਲਬ ਦੇਖਦੇ ਨੇ ਇਹ ਲੋਕ ਸਾਰੇ, ਪੈਸੇ ਦੇ ਮਤਲਬੀ, ਬਚ ਕੇ ਚੱਲੋ। ਤੀਵੀਆਂ ਪਿੱਛੇ ਘਰੇ ਲੜਾਈਆਂ ਹੁੰਦੀਆਂ ਨੇ, ਸੜਿਆਂ ਦੀ ਜੂਨ ਬੁਰੀ।
ਹਾਂ, ਆਹਾ ਹਾ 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 ਹਾ, ਆ ਮੇਰੇ ਝੋਟੇ ਪੁੱਤ ਨੇ ਲਿਖਿਆ, ਦੇਖਾ
ਇਹਨੂੰ ਸਮਝਾ ਇਹ।
ਮੇਰੇ
ਮੈਂ ਪਤਾ ਹੀ ਨਹੀਂ ਸੁਣਿਆ
ਇਹ
ਸਾਲੇ ਦੇ ਇੱਕੋ ਵੇਲ ਦੇ
ਹੋਵੇ
ਝੋਟਾ।
ਕੱਦੂ ਨੇ ਇਹ ਦੋਏ।
ਢੀਠ ਜੇ ਨੂੰ।
ਕੋਈ ਕੰਮ ਕੁੰਮ ਵੀ ਕਰ ਲਿਆ ਕਰ।
ਦੇਖਾ, ਮੇਰੀ ਗੱਲ ਸੁਣ ਲੈ।
ਜੀਜਾ ਵੀ ਲਿਖਦਾ ਜੀਜਾ।
ਹਲੇ ਕਹਿੰਦੇ ਮੇਰੇ ਪੁੱਤ ਨੇ ਡੱਬੇ ਢੋਕਣਾ, ਦੇਖ ਲੈ ਇਹ ਕਰਦਾ ਕਮਾਈਆਂ।
ਓਏ ਸੁਣ, ਮੇਰੀ ਗੱਲ ਸੁਣ, ਸੁਣ, ਇਹਦੀ ਕਲਮ ਤੋਂ ਦਰਦ ਨਿਕਲਿਆ, ਕਲਮ ਤੋਂ ਦਰਦ ਇਹਦੀ ਚੋਂ।
ਚੱਲ ਇਹ ਤਾਂ ਲਿਖਣ ਵਾਲਾ ਕੰਮ ਕਰਦਾ ਪੁੱਤ, ਇਹ ਤਾਂ ਕੋਈ ਚੱਜ ਦਾ ਕੰਮ ਕਰਦਾ। ਇਹ ਤੀਵੀਆਂ ਦੇ ਮਗਰ ਤਾਂ ਨਹੀਂ ਫਿਰਦਾ।
ਹਾਂ।
ਤੇਰੇ ਢੂਕਣੇ ਚੋਂ ਦਰਦ ਨਿਕਲੂ ਜੋ ਉਹਦੇ ਵਿੱਚ ਛਿਪਿਆ ਤੂੰ ਜਾ ਕੇ, ਤੈਨੂੰ ਦੱਸਤੀ ਗੱਲ ਮੈਂ।
ਦੇਖ ਭਾਈ, ਤੇਰੀ ਧੌਲੀ ਦਾੜੀ ਆ, ਤੂੰ ਇਹੋ ਜਿਹੇ ਕੰਮ ਕਰਦਾ ਸੋਹਣਾ ਨਹੀਂ ਲੱਗਦਾ।
ਮੈਂ ਜਾਂਦੀ ਨਹੀਂ, ਮੈਨੂੰ ਕੀ ਲੋੜ ਹੈ?
ਕੋਈ ਚੱਜ ਦੀ ਗੱਲ, ਕੋਈ ਚੱਜ ਦਾ ਕੰਮ ਕਰੇ ਜਿਹੜਾ ਜੱਗ ਨੂੰ ਸੋਹਣਾ ਲੱਗੇ।
ਮਕਲਾਵਾ ਕਰਦਾ, ਖੇਤੀਬਾੜੀ ਦਾ ਪਤਾ ਕੁਛ?
ਹਾਂ।
ਪਤਾ ਮਾੜਾ ਮੋਟਾ ਕਣਕ ਬੀਜਦੀ ਕਿ ਨਾ, ਪਤਾ ਤੈਨੂੰ ਕੁਛ?
ਸੁਆਹ ਪਤਾ ਇਹਨੂੰ।
ਤੈਨੂੰ ਇਹ ਪਤਾ ਹੈਗਾ ਸਾਰਾ ਕੁਛ ਤਾਂ।
ਜਾ ਜਾ ਕੇ ਖੇਤ ਗੇੜਾ ਮਾਰ ਕੇ ਆ, ਪਤਾ ਲੱਗੂ ਤੈਨੂੰ। ਜਾ ਵਗ ਜਾ। ਤੇ ਫਿਰਦੇ ਨੇ ਇੱਥੇ ਦੋਏ।
ਮੈਂ ਤਾਂ ਇਹ ਕਹਿਣਾ ਮਾਇਆ ਜੀ, ਮੈਨੂੰ ਤਾਂ ਤੀਵੀਂ ਦੀ ਲੋੜ ਹੀ ਨਹੀਂ ਹੈਗੀ, ਜੇ ਤੁਸੀਂ ਰਹਿ ਜਾਓ ਆਪਾਂ ਦੁੱਖ ਸੁੱਖ ਸਾਂਝਾ ਕਰ ਲਾਂ।
ਨਾ ਦੇਖ ਆਵੇ ਭਾਈ।
ਓਏ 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 ਬੇਕਰਤੂਤਿਆ, ਬੇਕਰਤੂਤਿਆ, ਸ਼ਰਮ ਕਰ ਲੈ। ਆਹੀ ਬਚੀ ਆ ਜਿਹੜੀ ਵਰਤਦੀ ਆਪਣੇ ਨਾਲ, ਇਹਦੇ ਵੀ ਫੁੱਲ ਪਾ ਦੇ ਹੁਣ ਤੂੰ।
ਓਏ ਮੈਂ ਕਹਿਣਾ, ਮੈਂ ਮਾੜੀ ਗੱਲ ਨਹੀਂ ਕਹਿੰਦਾ, ਮਹਾ ਭੋਗ ਭਾਗ ਤੇ ਇਕੱਠੇ ਜਾਇਆ ਕਰਾਂਗੇ। ਹੁਣ ਬੁੜੇ ਬੜੇ ਜੇ ਬਹੁਤ ਟਪਕਣਗੇ ਮੂਹਰੇ ਮਹਾ।
ਕਿਹਦੇ ਜਾ ਕੇ ਛਿਪਦਾ ਤੂੰ ਭੋਗ ਤੇ ਓਏ? ਦੱਸੀ ਮਾੜਾ ਜਿਹਾ।
ਮੈਨੂੰ ਤਾਂ ਇਹਦਾ ਹੀ ਪਊਗਾ ਹੁਣ।
ਓਏ ਐ ਹੁੰਦਾ ਨਾ,
20 ਵਾਰ ਕਹੇ ਤਾਂ ਤੂੰ ਜਾਂਦਾ ਨਹੀਂ ਹੈਗਾ।
ਵੇ ਤੂੰ ਸ਼ਰਮ ਮੰਨ, ਮੇਰਾ ਬੰਦਾ ਹੈਗਾ, ਮੈਂ ਉਹਦੇ ਨਾਲ ਜਾਊਂਗੀ ਹੈ।
ਮੈਂ ਤੁਸੀਂ ਤੁਹਾਨੂੰ ਮੈਂ ਬੰਦਾ ਥੋੜੂ ਕਹਿਣਾ ਮੈਨੂੰ ਬੰਦਾ ਬਣਾ ਲਓ। ਮੈਂ ਤਾਂ ਇਹ ਕਿਹਾ ਵੀ
ਬੰਦਾ ਬਣਾ ਲੈ, ਫਿਰ ਗੱਲਾਂ ਤੇਰੀਆਂ ਉਹੀ ਆ।
ਮਾਇਆ ਜੀ, ਮੈਂ ਕਹਿਣਾ, ਮੈਂ ਕਿਹਾ ਦੁੱਖ ਸੁੱਖ ਦੇ ਸਾਥੀ ਹੋਣਾ ਚਾਹੀਦਾ ਬੰਦਾ।
ਮੂੰਹ ਸੰਭਾਲ ਕੇ ਬੋਲਿਆ ਕਰ ਤੂੰ, ਮੂੰਹ ਸੰਭਾਲ ਕੇ ਬੋਲਿਆ ਕਰ।
ਮੁਸ਼ਕ ਦਾ ਘਰ ਐਵੇਂ ਪਿੰਡ ਜਾਣਾ ਹੋਵੇ ਤਾਂ।
ਮਾਸੀ ਲੱਗਦੀ ਆਪਣੀ ਇਹ।
ਹਾਂ, ਇਹ ਤਾਂ ਰਿਸ਼ਤਾ ਨਹੀਂ ਸਮਝਦਾ ਪੁੱਤ ਉਹ ਇਹ ਨਹੀਂ, ਇਹਦੇ ਨਹੀਂ ਪੱਲੇ ਪੈਂਦੀ, ਦਿਮਾਗ ਬਾਹਲਾ ਮੋਟਾ ਇਹਦਾ ਤਾਂ।
ਮੈਂ
ਆ ਦੇਖ, ਹੋਰ ਲਿਖਤਾ ਇੱਕ
ਕੀ ਲਿਖਤਾ ਹੁਣ?
ਅੰਨ।
ਹੁਣ ਕੇ ਜਰਾ। ਜੀਜਾ ਬਚ ਕੇ ਚੱਲੋ ਭੈੜੀ ਦੁਨੀਆ ਤੋਂ, ਇਹ ਲੋਕ ਅਵੱਲੇ ਨੇ।
ਹਾਂ,
ਇੱਥੋਂ ਕੈਨੇਡਾ ਤੁਰ ਗਈਆਂ ਹੀਰਾਂ, ਇੱਥੋਂ ਕੈਨੇਡਾ ਤੁਰ ਗਈਆਂ ਹੀਰਾਂ, ਆਸਕ ਚ ਪੰਜਾਬ ਕੱਲੇ ਨੇ।
ਹੂੰ
ਜੀਜਾ ਬਚ ਕੇ ਚੱਲੋ ਭੈੜੀ ਦੁਨੀਆ ਤੋਂ, ਦੂਜੀ ਲਾਈਨ ਉਲਝ ਜਾਂਦੀ ਆ। ਜੀਜਾ ਬਚ ਕੇ ਚੱਲੋ ਭੈੜੀ ਦੁਨੀਆ ਤੋਂ, ਇਹ ਲੋਕ ਅਵੱਲੇ ਨੇ। ਇੱਥੋਂ ਕੈਨੇਡਾ ਤੁਰ ਗਈਆਂ ਹੀਰਾਂ, ਆਸ਼ਕ ਪੰਜਾਬ ਕੱਲੇ ਨੇ।
ਹੂੰ
ਆਸ਼ਕ ਪੰਜਾਬ ਕੱਲੇ ਨੇ।
ਹੂੰ ਹਾਂ ਹਾਂ ਹਾਂ, ਦੇਖ ਲੈ ਓਏ, ਦੇਖ ਲੈ ਕਿੱਡੀ ਕਲਮ ਤਕੜੀ ਐ।
ਸੜਿਆਂ ਨੂੰ ਕੋਈ ਨਾ ਪੁੱਛੇ, ਸੜਿਆਂ ਨੂੰ ਕੋਈ ਨਾ ਪੁੱਛੇ, ਮਾਰਦਾ ਨਾ ਤੂਤਾ ਗੱਪ ਯਾਰ ਕੁੜੇ।
ਕੋਈ ਨਹੀਂ ਪੁੱਛਦਾ ਪੁੱਤ। ਹਾਂ ਹਾਂ,
ਸਾਉਣ ਦੇ ਮਹੀਨੇ ਵਿੱਚ ਸੋਹਣਿਆ ਪੱਤਿਆਂ ਨਾਲ ਹਿੱਕ ਭਿੜ ਗਈ ਤੇਰੇ ਯਾਰ ਦੀ, ਸਾਉਣ ਦੇ ਮਹੀਨੇ ਵਿੱਚ।
ਹਾਏ ਨੀ ਮੇਰੀ ਸੋਨੇ ਦੀ ਡਲੀ।
ਆਹ ਲੈਣ ਦਾ ਨਛੱਤਰ ਛੱਤੇ ਦੀ ਆ ਓਏ, ਆਹ ਲੈਣ ਦਾ ਨਛੱਤਰ ਛੱਤੇ ਦੀ ਆ।
ਹੈਂ, ਉਹਦਾ ਤਾਂ ਕੁੜੀ ਤੇ ਹੈਗਾ ਵੀ ਸਾਉਣ ਦੇ ਮਹੀਨੇ ਵਿੱਚ ਸੋਹਣਿਆ ਪੱਤਿਆਂ ਨਾਲ ਹਿੱਕ ਭਿੜ ਗਈ, ਕੱਲਾ ਇਹ ਚ ਤੇਰੇ ਯਾਰ ਦੀ ਹਿੱਕ ਭਿੜ ਗਈ।
ਚੱਲ ਮੈਂ ਆਖੇ ਨਹੀਂ ਆਂਦਾ।
ਹਾਂ, ਆਏ ਵੇ ਮੇਰੀ
ਐ ਬਾਤਾ
ਮੇਰੀ
ਸੋਨੇ ਦੀ
ਵੱਡਾ ਪ੍ਰੀਤ
ਗੱਲ ਸੁਣ ਲੈ,
ਡਲੀ।
ਸੰਗਰੇੜੀ।
ਮੇਰਾ ਕੋਈ ਲੱਲਾ ਖੱਖਾ ਨਹੀਂ ਉਹਦੇ ਨਾਲ ਹੈਗਾ, ਸਮਝ ਗਿਆ ਮੇਰੀ ਗੱਲ?
ਬਸ ਮੇਰੀ ਗੱਲ ਸੁਣ ਲੈ ਯਾਰ ਤੂੰ ਵੀ, ਠੀਕ ਹੈ?
ਠੀਕ ਹੈ।
ਖੇਤ ਜਾਓ, ਕੰਮ ਕਰੋ।
ਉਹਨੂੰ ਵੇਚੂਗਾ ਇਹ ਮੈਂ,
ਆ ਮਾਇਆ ਜੀ ਗਵਾਹ ਬੈਠੀ ਨੇ। ਮਾਇਆ ਜੀ, ਮੈਂ ਕਿਸੇ ਤੀਵੀਂ ਕਣੀ ਨਹੀਂ ਝਾਕਦਾ ਹੈਗਾ। ਜਿੱਦਾਂ ਤੁਸੀਂ ਆਏ ਹੋ ਮੈਂ ਕਿਸੇ ਕਣੀ ਝਾਕਿਆ?
ਬਾਈ ਗੱਲ
ਦੇਖ ਭਾਈ, ਗੱਲਾਂ ਫੇਰ ਉਹੋ ਜਿਹੀਆਂ ਘੁੰਮ ਫਿਰ ਕੇ।
ਹਰਭਜਨ ਮਾਨ ਨੂੰ
ਮਾਸੀ ਦੇਖ ਤੂੰ ਬੈਠੀ ਆ।
ਯਾਰ ਮੇਰੀ ਗੱਲ ਸੁਣ, ਮੁੜ ਕੁੜ ਕੇ ਉੱਥੇ ਆਉਣ ਦੀ ਲੋੜ ਨਹੀਂ।
ਵੇਚੂਗਾ ਗਾਣਾ।
ਮੈਂ ਜਾਣਾ ਇਹਨੂੰ ਦਵਾਈ ਦਵਾਉਣ, ਠੀਕ ਹੈ ਨਾ? ਤੁਸੀਂ ਜਾਓ ਅੱਜ ਆਪਦਾ ਖੇਤ ਕੰਮ ਕੁਮ ਕਰੋ ਜਾ ਕੇ, ਜਾਓ।
ਨਾਲੇ ਮੇਰੀ ਗੱਲ ਸੁਣ ਲਾ, ਜਾਂ ਸਾਨੂੰ ਇੱਥੋਂ ਭੇਜ ਦੇ ਜਾਂ ਉਹਨੂੰ ਭੇਜ ਦੇ, ਇੱਕ ਨੂੰ ਹੀ ਰੱਖ ਲੈ, ਜਾਂ ਉਹ ਰਹੂਗੀ ਜਾਂ ਅਸੀਂ ਰਹਾਂਗੇ।
ਇਹਨੂੰ ਜਾ ਕੇ ਤਾਂ ਦਿਖਾਉਣ ਦੇ, ਇਹਨੂੰ ਜਾ ਕੇ ਦਿਖਾਉਣ ਦੇ ਉੱਥੇ, ਇਹਨੂੰ ਦੱਸੂ ਮੈਂ ਪਤਾ। ਇਹਨੂੰ ਜਾ ਕੇ ਦਿਖਾਉਣ ਦੇ ਉੱਥੇ।
ਚੌਥੇ ਦਿਨ ਕੰਜਰਖਾਨਾ ਕਰੀ ਰੱਖਦੇ ਆ।
ਮੈਂ ਕਿਉਂ ਜਾਊਂਗਾ ਭਾਈ?
ਬਹੁਤ ਨਰਮਾਈ ਵਰਤ ਲਈ ਤੇਰੇ ਨਾਲ ਹੁਣ।
ਹਾਂ ਪੁੱਤ, ਆ ਗਾਣ ਵਾਲੀ ਕਾਪੀ ਅੰਦਰ ਰੱਖ ਦੇ। ਹਰਭਜਨ ਮਾਨ ਨੂੰ ਵੇਚਾਂਗੇ ਇਹ,
ਮੈਂ ਲੁਕਾ ਦਿੰਦੀ ਆ ਉਹਦੇ ਟਰੰਕ 'ਚ, ਟਰੰਕ 'ਚ ਰੱਖ ਦੂੰਗੀ।
ਆਏ
ਕਿਹਨੂੰ ਰਹੇਗਾ?
ਹਰਭਜਨ ਮਾਨ ਨੂੰ।
ਲੈ ਇੱਧਰ ਦੇ।
ਚੰਗਾ ਪੁੱਤ ਦੇ ਦੀ ਨਾਲੇ ਭਦੌੜ ਵਾਲੇ ਅਰਜਨ ਢਿੱਲੋਂ ਨੂੰ,
ਆ ਮੱਖੀ ਪੈ ਗਈ ਯਾਰ, ਮਾਂ ਲੈ ਜਾ ਜਾਲੀ ਚੱਕ ਕੇ।
ਹੈ
ਭਦੌੜ
ਰੇ ਪਾਤਾ ਤੂੰ ਓਏ
ਮਾਸੀ ਹੌਲੀ ਬੋਲ ਪਿਆ ਕਰ, ਹੌਲੀ
ਵਾਲੇ ਅਰਜਨ ਢਿੱਲੋਂ ਨੂੰ।
ਉਹ ਤਾਂ ਆਪ ਲਿਖਦਾ।
ਬੋਲ ਪਿਆ ਕਰ।
ਹੈ?
ਆਹੋ।
ਰੇ ਪਾਤਾ ਦੀ ਥੱਲੇ ਕਿੱਲੇ ਚ।
ਆਹੋ ਪਾਤਾ ਤੀਗਾ।
ਮੈਂ ਕਿਹੜਾ ਮਹਾ ਜਦਰ ਮਹਿੰਦਰ ਕਣੀ ਜਾਂਦਾ ਜਾਂਦਾ
ਕੀ ਕਰਨਾ ਤੈਂ ਮਹਿੰਦਰ ਤੋਂ?
ਮਹਿੰਦਰ ਮਹਿੰਦਰ ਨੂੰ ਲੈ ਜਾਂਦਾ ਖੇਤਾ।
ਆਂਡੇ ਲੈਣੇ ਨੇ ਤੈਂ? ਕੀ ਕਰੇਗਾ ਮਹਿੰਦਰ ਤੋਂ ਉੱਥੇ? ਹੱਥ ਨੂੰ ਫੇਰ ਪਊਆ ਭਾਲੂਗਾ ਉਹ।
ਦੇਖ ਭਾਈ,
ਆਪ ਹਲਾ ਲਿਆ ਕਰ ਮਾੜਾ ਮੋਟਾ ਹੱਡ।
ਮੇਰੀ ਤੇਰੇ ਨਾਲ ਕੋਈ ਗਵਾਹੀ ਗਵੂਹੀ ਨਹੀਂ ਹੈਗੀ। ਤੂੰ ਹੈਗਾ ਤੀਵੀਆਂ ਦਾ ਯਾਰ। ਮੈਂ ਤੈਨੂੰ ਅੱਜ ਵੀ ਕਹਿੰਨੀ ਆ ਤੇ ਕੱਲ ਨੂੰ ਵੀ ਕਹਿੰਨੀ ਆ, ਮੇਰੀਆਂ ਮੇਰੀਆਂ ਇੱਥੇ ਗਵਾਹੀਆਂ ਗਵੂਹੀਆਂ ਪਵਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ।
ਕਾਹਨੂੰ ਆ ਮਾਇਆ ਜੀ, ਮੈਂ ਤਾਂ ਬਦਨਾਮ ਕੀਤਾ ਹੋਇਆ ਹੈ।
ਪਤਾ ਭਾਈ ਮੈਨੂੰ ਤੁਹਾਡੇ ਸਾਰੇ ਲੱਛਣਾਂ ਦਾ।
ਤੂੰ ਜਿੱਦੀ ਨਹੀਂ ਹੈ, ਮੈਨੂੰ ਐ ਦੱਸ, ਮੈਂ ਕਿਸੇ ਤੀਵੀਂ ਕਣੀ ਅੱਖ ਚੱਕ ਕੇ ਝਾਕਿਆ ਭਲਾ?
ਮੈਨੂੰ ਤਾਂ ਸੌ ਸੌ ਗੱਲਾਂ ਕਰਦਾ, ਜਵਾਕਾਂ ਮੂਹਰੇ ਵੀ ਨਹੀਂ ਸ਼ਰਮ ਆਉਂਦਾ। ਨਾਲੇ ਮੈਂ ਤੇਰੀ ਮਾਸੀ ਲੱਗਦੀ ਆ, ਤੇਰੀ ਕੁੜਮਣੀ ਨਹੀਂ ਹੈਗੀ।
ਚੱਲ ਕੋਈ ਨਾ, ਮੈਂ ਕਹਿ
ਅਸ ਤਾਂ ਜਾ ਵੜਾਂਗੇ ਕੱਲ ਪਰਸੋਂ ਨੂੰ, ਰਹੀਂ ਚੌੜਾ ਹੋ ਕੇ।
ਮੈਨੂੰ ਪਤਾ ਲੱਗੇ ਦੀ ਮੈਂ ਤੁਸੀਂ ਜਾਓਗੇ, ਮੈਂ ਕਹਿਣਾ ਤੁਹਾਨੂੰ, ਮੈਂ ਕਿਹਾ ਮੇਰੇ ਆਪਰੇਸ਼ਨ ਤੋਂ ਬਾਅਦ ਜਾਇਓ, ਮੈਨੂੰ ਆਪਰੇਸ਼ਨ ਕਰਾ ਲੈਂਦੇ ਆਪਦਾ ਪਹਿਲਾਂ।
ਨਹੀਂ ਤੇ ਮੈਂ ਕੀ ਤੇਰੇ ਮੂੰਹ 'ਚ ਦਲਗਾ ਪਾਉਣਾ?
ਦਲੀਆ ਨਹੀਂ, ਫਿਰ ਵੀ ਜੀ ਲੱਗਿਆ ਰਹਿੰਦਾ, ਲਵੇ ਲਵੇ ਮਾੜਾ ਜਿਹਾ ਬੈਠੇ ਰਿਹਾ ਕਰੋਗੇ।
ਚੱਲ ਚੱਲ, ਤੂੰ ਆਪਦਾ ਕੋਈ ਕੰਮ ਧੰਦਾ ਕਰ। ਜਿਹੜਾ 15 ਲੱਖ ਉਹਦਾ ਤੈਨੂੰ ਪਤਾ ਨਹੀਂ ਵੀ ਕਿੱਥੇ ਤੁਰਿਆ ਫਿਰਦਾ। ਤੈਨੂੰ ਹੋਰ ਗੱਲਾਂ ਤੈਨੂੰ ਸਭ ਪਤਾਗਾ। ਤੈਨੂੰ ਤੀਵੀਆਂ ਦਾ ਯਾਰ ਐਲੀਫੈਂਟ ਜਿਹਾ ਹੋਵੇ ਤਾਂ ਮੈਨੂੰ ਤਾਂ ਜਮਾਂ ਨਹੀਂ ਚੰਗਾ ਲੱਗਦਾ ਇਹ।
ਜਦੀ ਕਾਲੋ ਜੀ ਰਾਹ ਹੀ ਨਹੀਂ ਦਿੰਦੀ ਹੈ।
ਹਾਂ ਬਾਬਾ।
ਆਟਾ ਪਾ ਦੇ ਬਾਬੇ ਨੂੰ।
ਆਟਾ ਤਾਂ ਚੱਕੀ ਤੇ ਪਿਆਗਾ ਸਾਡਾ।
ਤੇਰੀ ਖੁਸ਼ੀ ਹੈ ਤੇ ਇੱਥੇ ਨਾ ਕਰ, ਬਾਬੇ ਖੁਸ਼ ਹੋ ਕੇ ਲਿਆ ਦੇ, ਜੋ ਸਰਦਾ ਲਿਆ ਦੇ।
ਲਿਆ ਦੂੰਗਾ, ਸੱਪ ਦਿਖਾ ਪਹਿਲਾਂ।
ਹਾਂ, ਸੱਪ ਹੈ ਨਹੀਂ ਬੱਚਾ ਬਾਬੇ ਕੋਲੇ।
ਫਿਰ ਆ ਬੀਨ ਕਾਹਤੋਂ ਰੱਖੀ ਆ, ਚੀਟ ਕਰ ਰਿਹਾ?
ਬੀਨ ਮੈਂ ਪੁੱਤ ਆਟਾ ਮੰਗਣ ਵਾਸਤੇ।
ਅੱਛਾ, ਬਜਾ ਬਾਬਾ ਬੀਨ ਓਏ।
ਹਾਂ, ਵਰਤਾ ਮੰਗਣ ਵਾਸਤੇ ਲੱਗਾ।
ਆਟਾ ਤਾਂ ਹੈ ਨਹੀਂਗਾ, ਪੈਸੇ ਦੇ ਦੂੰਗਾ, ਬੀਨ ਵਜਾ। ਦੱਬ ਕੇ ਵਜਾ ਬਾਬਾ, ਦੱਬ ਕੇ।
ਲੈ ਖੁਸ਼ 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 ਹੈ।
ਖੁਸ਼ ਹਾਂ।
ਚਲੋ।
ਆਟਾ ਪਾਵਾਂ ਕਿ ਹੁਣ ਕੀ?
ਬਸ ਆਟਾ ਪਾ ਦੇ।
ਹੈਂ, ਆਟਾ ਤਾਂ ਚੱਕੀ ਦੇ ਪਿਆ।
ਹੈਂ?
ਪੈਸੇ ਲਿਆ ਦਿੰਦਾ।
ਚਲੋ ਲਿਆ ਦੇ ਪੈਸੇ, ਲਿਆ ਦੇ, ਲਿਆ ਦੇ।
ਲੈ ਲੈਣਾ ਪੈਸੇ? ਕਿੰਨੇ?
ਆਪਣੇ ਨੂੰ ਖੁਸ਼ ਹੋ ਕੇ ਲਿਆ ਦੇ।
ਬਸ ਠੀਕ ਆ ਜੀਜਾ।
ਇਹਨੂੰ ਕਿਉਂ ਖੜਾਈ ਖੜਿਆ ਇੱਥੇ ਜੋਗੀ ਨੂੰ ਤੂੰ ਯਾਰ?
ਬੀਨ ਦਬਾ ਦੇ ਤੂੰ, ਬੀਨ ਦਬਾ ਦੇ।
ਹੈ ਕੀ ਕਰੇਗਾ? ਪੜਿਆ ਚਲਾਵੇਂਗਾ ਬੀਨ ਤੂੰ?
500 ਰੁਪਏ ਦੀ ਦਿੰਦਾ ਯਾਰ,
ਜੱਸਾ ਹੁਣ ਦੇ ਦੂ ਭੁੰਨ ਗੋ ਜਿਹਾ ਖੇਤ ਚੱਲਦਾ ਪੁੱਤ ਆਪਾਂ ਉੱਥੇ।
500 ਦੀ ਦੇ ਦੂੰਗਾ।
ਵੇ ਕੀ ਮੰਗਦਾ ਮੁੰਡਾ? ਕੀ ਲੈਣਾ ਪੁੱਤ?
ਕੀ ਕਰਨਾ ਬੀਨ ਤੈਨੇ?
ਬੀਨ ਲੈਣੀ ਆ ਮੈਂ ਉਹ ਤੋਂ।
ਹਾਏ ਮੇਰੇ ਸੋਹਣੇ ਡਲੀ ਬੀਨ ਮੰਗਦੀ ਹੈਗੀ। ਲੈ ਦੇ ਭਾਈ ਪੰਜ,
ਹਾਂ, ਰਿਆਜ਼ ਕਰ। ਸੱਪ ਤਾਂ ਹੈ ਨਹੀਂ ਉਹਦੇ ਲਈ, ਮੈਂ ਕੀ ਕਰੂੰਗਾ ਕੱਲੀ? ਮੈਨੂੰ ਦਬਾ ਦੇ, ਮੈਂ ਰਿਆਜ਼ ਕਰ ਲਿਆ ਕਰੂੰਗਾ।
ਤੇਰੀ ਭੈਣ ਨੂੰ ਤੇਰੀ ਨੂੰ ਇੱਕ ਤਾਂ ਮੱਖੀਆਂ ਜਾਂ ਕਿੱਥੋਂ ਮਖਿਆਲ ਘਰੇ ਲੈ ਕੇ ਸੱਟਿਆ ਇਹ।
ਦਵਾ ਦੇ ਭਾਈ, ਦਵਾ ਦੇ,
ਇਹਦਾ ਰਾਣੀ ਮੱਖੀ ਆ ਗਈ, ਚੋਇਆ ਜਾਂਦਾ ਛੇਵੇਂ ਮਹੀਨੇ।
ਮੈਂ ਟੋਬੇ ਸੁੱਟ ਕੇ ਆਉਂ ਤੜਕੇ ਮੇਰੇ।
ਐ ਕਿਵੇਂ ਛੁੱਟ ਜਾਏਗਾ ਤੂੰ ਯਾਰ? ਬੀਨ ਨੂੰ ਪੈਸੇ ਦੇ ਯਾਰ,
ਦੇ ਦੇ ਭਾਈ 500। ਕਿੰਨੇ ਦੀ ਕਹਿੰਦਾ ਹੈਗਾ?
ਓਏ ਪੁੱਤ
500 ਤੱਕ ਦੇ ਦੂੰਗਾ।
ਕੀ ਕਰੂਗਾ ਮਾਇਆ ਜੀ, ਇਹ ਸੱਪਾਂ ਦੀ ਝੂਠੀ ਕੁੱਠੀ ਬੀਨ ਹੈ, ਇਹ ਕਿੱਥੇ ਇਹਦੇ ਨਾਲ ਗਾਉਣ ਵਜਾਉਣ ਲੱਗੂ ਇਹ?
ਦੇ ਦੇ ਭਾਈ, ਦਵਾ ਭਾਈ।
ਹੈ
ਜਿਹੜਾ ਕਹਿੰਦੇ ਬੰਦਾ ਨਾ ਬੀਨ ਤੇ ਗਾਉਂਦਾ, ਉਹਦੀ ਆਵਾਜ਼ ਐ ਤਿੱਖੀ ਹੋ ਜਾਂਦੀ ਤਾਰ ਵਰਗੀ।
ਨਾਗ ਵੀ ਬਣਿਆ ਦੀ, ਮੈਂ ਨਾਗ ਵੀ ਬਣ ਕੇ ਆਇਆ ਉਹਦੇ ਲਵੇ।
ਹੈ ਹਾਏ ਮੈਂ ਮਰ ਜਾ ਮੇਰੇ ਸਿਆਣੇ ਗਈ।
ਨਾਲੇ 20 ਰੁਪਏ ਦੇ ਉਹਦੇ ਐਕਸਟਰਾ, ਉਹਨੇ ਬੀਨ ਭਜਾਈ ਆ, ਮੈਂ ਵੀ 20 ਰੁਪਏ ਚ।
ਚੱਲ ਦੇ ਦੇ ਭਾਈ।
ਹੈ ਨਹੀਂ ਮੇਰੇ ਕੋਲੇ 20 ਰੁਪਏ, ਉਹੀ ਘਰ ਲਟਾਉਣ ਨੂੰ ਤੇਰੇ। ਤੂੰ ਤੈਨੂੰ ਸਮਝਦਾਰ ਕਿਉਂ ਨਹੀਂ ਹੁੰਦਾ ਤੂੰ?
ਚੱਲ ਯਾਰ ਪੈ ਮੈਨੂੰ ਬੀਨ ਨੂੰ ਭਾਵੇਂ ਨਾ ਦੇ, ਪਰ ਉਹਦੇ 20 ਰੁਪਏ ਤਾਂ ਦੇਊਂਗਾ, ਮਿਹਨਤ ਤਾਂ ਦੇਊਂ ਜਿਹੜੀ ਜ਼ਬਾਨ ਕਰੀ ਆ ਉਹਦੇ ਨਾਲ।
ਆਹੋ
ਉਹ ਤਾਂ ਆਟੇ ਦੀ ਮੁੱਠੀ ਪਾ ਦੇ।
ਦੇ ਦੇ ਭਾਈ, ਦੇ ਦੇ,
ਮੈਂ ਨਹੀਂ, ਮੈਂ ਤਾਂ ਪੈਸਿਆਂ 'ਚ ਜ਼ਬਾਨ ਕਰਕੇ ਆਇਆ, ਮੈਨੂੰ 20 ਰੁਪਏ ਦੇ, ਵਿਚਾਰੇ ਨੂੰ ਦੇਵਾਂ ਉਹਨੂੰ।
ਦੇ ਦੇ ਭਾਈ। 15
ਹੈ ਨਹੀਂ ਭਾਈ ਮੇਰੇ
ਐ ਸਾਜੀ ਨਹੀਂ,
ਲੱਖ ਦੀ ਫੂਕ ਕੇ ਆਈ ਆ ਤੂੰ।
ਕੋਲ ਨਹੀਂ ਹੈਗੇ, ਮੇਰੇ ਕੋਲ ਨਹੀਂ ਹੈਗੇ ਭਾਈ, ਮੇਰੇ ਕੋਲ ਨਹੀਂ ਹੈਗੇ, ਮੇਰੇ ਕੋਲ ਨਹੀਂ ਹੈਗੇ ਪੈਸੇ।
ਐ ਸਾਜੀ ਥੋੜੀ ਤੁਰਦੇ ਹੁੰਦੇ ਨੇ ਕਲਾਕਾਰ ਖਾਲੀ। ਦੇ ਦੇ ਯਾਰ। ਚੱਲ ਬੀਨ ਨੂੰ ਨਾ ਦੇ, ਬੀਨ ਨੂੰ ਨਹੀਂ ਲੈਂਦਾ ਚੱਲ।
ਆ ਭੈਣ ਦੇ ਖਾਸਮ, ਇੱਕ ਤਾਂ ਮੇਰੇ ਸਾਲੇ ਦੇ ਆਏ ਨੇ।
ਚੱਲ ਰਹਿਣ ਦੇ, ਬੀਨ ਨਹੀਂ ਲੈ ਕੇ ਦਿੰਦਾ।
ਹਾਂ
15 ਲੱਖ ਤਾਂ ਢੂਏ ਚ ਵਾੜਤਾ, ਤੈਨੂੰ 500 ਦੀ ਬੀਨ ਨਹੀਂ ਲੈ ਕੇ ਦੇ ਸਕਦਾ।
ਚੱਲ 20-20 ਰੁਪਏ ਦੇ ਦੇ, ਕਿਉਂਕਿ ਬੀਬੀ ਜਿਹੜੇ ਸਾਜੀ ਹੁੰਦੇ ਨੇ ਕਲਾਕਾਰ ਹੁੰਦੇ, ਕੋਈ ਵੀ ਆ ਜਿਹਦੇ ਲਈ ਇੰਸਟਰੂਮੈਂਟ ਹੈਗਾ, ਉਹਨੂੰ ਪੈਸੇ ਤਾਂ ਬਣਦੇ ਨੇਗੇ, ਕਲਾ ਉਹਦੀ।
ਗੱਲਾਂ ਮਾਰਦਾ ਇਹ ਕਿਤੇ ਮਾਰ। ਹਾਂ ਹਾਂ, ਸਹੀ ਗੱਲ ਆ। ਦੇਖ ਤੇਰੇ ਸੁੱਖ ਦੀ ਆਏ ਵੱਡੇ ਕਲਾਕਾਰ ਵਰਗੀ ਸੋਚ ਹੈਗੀ।
ਆਪਾਂ ਬੀਬੀ ਹੱਕ ਨਹੀਂ ਰੱਖਦੇ ਕਿਸੇ ਦਾ, ਲੋਕ ਭਵੇਂ ਰੱਖ ਨਾ 20 ਦੀ ਗੱਲ ਹੋਈ ਆ, ਮੈਂ ਤਾਂ 20 ਨੂੰ ਮੈਂ ਨਹੀਂ ਭੱਜਦਾ ਐਵੇਂ।
ਪਹਿਲਾਂ 10 ਰੁਪਏ ਦੇ ਕੇ ਦੇਖੀ।
ਆਪਾਂ ਤਾਂ ਜਿਹੜੀ ਜ਼ਬਾਨ ਹੋ ਗਈ, ਲੋਹੇ ਤੇ ਲਕੀਰ ਹੋ ਗਈ, ਲੋਕਾਂ ਵਾਂਗੂ ਗੂਗਲ ਪੇ ਨਹੀਂ ਪੈਸੇ ਕਰਵਾਉਂਦੇ ਅਸੀਂ।
ਇਹ ਤਾਂ ਮੇਰਾ ਮੁੰਡਾ ਹੈ ਪੂਰਾ ਉਹ ਹੈਗਾ, ਇਹ ਤਾਂ ਦੇਖੀਂ ਇੱਕ ਦਿਨ ਪੂਰਾ ਵੱਡਾ ਕਲਾਕਾਰ ਬਣੂਗਾ।
ਮਾਇਆ ਜੀ, ਝੂਠੀਆਂ ਘੁੱਠੀਆਂ ਬੀਨਾਂ ਨੇ, ਕਾਹਨੂੰ ਜੋਗੀਆਂ ਜਾਗੀਆਂ ਦੇ ਖੌਰ ਬਿਮਾਰੀ ਖਮਾਰੀ ਲੱਗੀ ਹੁੰਦੀ ਅੱਜ ਕੱਲ ਮੂੰਹ ਰੋਗ ਦੀ।
ਕੋਈ ਨਹੀਂ ਭਾਈ, ਜਵਾਕ ਆ ਉਹ ਤਾਂ ਜਮਾਂ ਹੀ ਪਤਲਾ ਦਿਲ ਹੈਗਾ, ਉਹ ਇੰਨੇ ਜੋਗਾ ਹੈ ਹੀ ਨਹੀਂ ਜਿੰਨਾ ਤੂੰ ਧੱਕਾ ਕਰਦਾ ਮੇਰੇ ਪੁੱਤ ਨਾਲ।
ਮੇਰਾ ਤਾਂ ਬਾਹਲਾ ਹੀ ਪਤਲਾ ਦਿਲ ਹੈ, ਮੈਂ ਤਾਂ ਬਹੁਤ ਔਖਾ ਮਾਇਆ ਜੀ, ਮੈਂ ਕਹਿਣਾ ਵੀ ਘਰ ਬਸ ਚ।
ਕੋਈ ਨਹੀਂ ਭਾਈ, ਬਸ ਜੂਗਾ ਤੇਰਾ ਘਰ, ਜਿਹੜਾ ਪਹਿਲਾਂ 15 ਲੱਖ ਜਿਹੜਾ ਫੂਕਿਆ ਨਾ, ਉਹ ਕਢਾ ਲੈ ਕਿਸੇ ਪਾਸੇ। ਗਾਹਾਂ ਤੀਵੀਂ ਹੋਰ ਭਾਲਦਾ, ਪਹਿਲਾਂ ਵਾਲਾ ਤਾਂ ਨਿਬੜਦਾ ਨੀ ਤੈਥੋਂ।